ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦਰਾਜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਵੈੜ, ਇੱਕ ਪਲੂਣ ਵੱਛੀ ਨੇ ਸੂਣਾ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਸੁਖਮਨਦੀਪ ਸਿੰਘ ਬਾਈ।
ਪਿੰਡ?
ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਹਾਂਜੀ, ਪਹਿਲੀ ਬੱਸ ਦੀ ਜਾਣਕਾਰੀ ਦਿਓ, ਕਿੰਨ ਕਿਵੇਂ ਕੀ ਗੱਲਬਾਤ ਆ?
ਇਹ ਬਈ ਹਲੇ ਇਹਦੇ ਸੱਤ ਅੱਠ ਦਿਨ ਸੂਣ ਚ ਰਹਿੰਦੇ ਆ।
ਹਾਂਜੀ।
ਪਲੂਣ ਬੈੜ ਆ, ਚਾਰ ਦੰਦ ਦਾ ਮੂੰਹ ਕਨਫਰਮ।
ਠੀਕ ਠੀਕ ਆ। ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਵੀਰੇ ਮੁੱਲ ਆਪਾਂ ਜਮਾ ਦੇਣ ਲੈਣ ਹੀ ਕਰਾਂਗੇ, ਦੋਹਾਂ ਦੇ ਭਾਅ ਜਮਾ ਬਾਤੀ ਕਰਾਂਗੇ।
ਹਾਂਜੀ।
ਇਹ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਇਹ ਅਠਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਵੀਰੇ।
ਦਸ ਕੁ ਦਿਨ ਦੀ ਕੱਚੀ ਹੈ ਜੀ।
ਹਾਂਜੀ ਵੀਰੇ।
ਲੋ ਭਰਾ ਚੈੱਕ ਕਰਨ, ਥਾਂ ਤੇ ਬਹੁਤ ਸੋਹਣਾ ਲੱਗਿਆ।
ਬਾਕੀ ਵੀਰੇ ਆਪਣੀ ਬੈੜ ਇਹ ਲਈ ਲਈ ਵੀ ਆ ਮਾਲਕਾਂ ਦੇ ਦੱਸਣ ਮੁਤਾਬਕ, ਕਿਉਂਕਿ ਬੈੜ ਪੰਜਾਬ ਵਾਲੀ ਜਰਸੀ ਅੰਗ ਦੀ ਆ।
ਹਾਂਜੀ। ਹਾਂਜੀ ਹਾਂਜੀ।
ਜਰਸੀ ਦੇ ਸਲੈਡੀ ਸੀਮਨ ਭਰਾਇਆ ਵਾ ਇਹਦੇ।
ਠੀਕ ਆ।
ਹਾਂਜੀ ਵੀਰੇ।
ਸੀਮਨ ਵਧੀਆ ਭਰਾਇਆ ਵਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਗਰਮੀ ਬਹੁਤ ਘੱਟ ਮੰਨਦੀ ਵੀ ਹੈ ਨਾ?
ਹਾਂਜੀ ਵੀਰੇ, ਗਰਮੀ ਤਾਂ ਇਹਨੇ ਕੀ ਮੰਨਣੀ।
ਠੀਕ ਆ ਵੀਰੇ, ਤੋਰ ਦੋ ਮਾੜਾ ਜਿਹਾ। ਲੋ ਜੀ, ਕੱਦ ਬੈਠ ਸੁੱਖ ਨਾਲ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦਾ, ਸੋਹਣੀ ਆ, ਸੁਨੱਖੀ ਆ। ਠੀਕ ਹੈ ਜੀ, ਤੋਰ ਲਓ ਜੀ, ਤੈਨੂੰ ਤੋਰ ਲਓ, ਅੱਗੇ ਦਬਾ ਦੋ ਮਾੜਾ ਜਿਹਾ। ਲੋ ਜੀ, ਪੂਰਾ ਤਰ੍ਹਾਂ ਦੇਖ ਸਕਦੇ ਹੋ, ਥੋੜਾ ਜਿਹਾ ਧੱਕਾ ਕਰ ਜਾਂਦਾ। ਲਿਆ ਵੀ ਮੋੜ ਲੈ ਬਸ, ਲਿਓ ਲਿਓ। ਲੋ ਜੀ, ਲੋ ਜੀ, ਫੇਸ ਚੈੱਕ ਕਰ ਸਕਦੇ। ਬੰਦ ਵੀਰੇ, ਬੰਦ ਬੰਦ ਬੰਦ। ਲੋ ਜੀ, ਫਿਰ ਦੁਬਾਰਾ ਤੁਹਾਨੂੰ ਲੇਵਾ ਦਿਖਾ ਦਿੰਦਾ, ਝਾਤੀ ਮਾਰ ਸਕਦੇ ਭਰਾ, ਦੇਣ ਪੱਕੀ ਆ। ਠੀਕ ਆ ਵੀਰੇ। ਹਾਂਜੀ ਬਈ, ਦੂਜੀ ਦੱਸੋ ਤਾਜੀ ਸੂਈ ਦੀ ਜਾਣਕਾਰੀ ਕਿੰਨੇ?
ਇਹ ਵੀਰੇ ਪਰਸੋਂ ਸੂਈ ਆ ਬਹਿੜਾ।
ਠੀਕ ਆ।
ਹਾਂਜੀ।
ਤੇ ਬੱਚਾ? ਬੱਚਾ ਬੱਚਾ ਠੀਕ ਆ।
ਬੱਚਾ ਬੱਚਾ ਵੀਰੇ, ਨਾੜੂਆ ਬੱਚੇ ਦਾ ਨਾਲ ਆ।
ਲੋ ਭਰਾ ਬੱਚਾ ਦੇਖ ਸਕਦੇ ਹੋ।
ਹਾਂਜੀ ਵੀਰੇ।
ਲੋ ਜੀ, ਨਾਲ ਵੀ ਚੈੱਕ ਕਰ ਸਕਦੇ ਹੋ।
ਨਾੜੂ।
ਠੀਕ ਆ ਜੀ।
ਹਾਂਜੀ ਵੀਰੇ।
ਠੀਕ ਆ। ਕਿੰਨਾ ਕੁ ਬੋਲਾ ਦਿੰਦੀ ਹੈ ਜੀ ਹੁਣ?
ਬੌਲਾ ਵੀਰੇ ਬੱਚੇ ਨੂੰ ਚੰਗਾ ਕੇ ਦੋ ਥਣਾਂ ਚੋਂ ਅਸੀਂ ਦੋ ਸਵਾ ਦੋ ਕਿਲੋ ਢਾਈ ਕਿਲੋ ਕੱਢ ਲੈਂਦੇ ਟਾਈਮ ਦਾ।
ਠੀਕ ਆ।
ਹਲੇ ਖਾਲੀ ਕੀਤੀ ਨਹੀਂ, ਚਵਾਈ ਬਹੁਤ ਪੋਲੀ ਆਪਾਂ ਨੂੰ ਸਾਹਮਣੇ ਦੇਖ ਹੀ ਰਿਹਾ।
ਠੀਕ ਆ। ਤੇ ਰੇਟ ਰੂਟ ਭਰਾ ਜਾਇਜ਼ ਇਹਦਾ?
ਰੇਟ ਵੀਰੇ ਇਹਦਾ ਵੀ ਬਿਲਕੁਲ ਜਾਇਜ਼ ਰਹੂਗਾ, ਇਹਦਾ ਰੇਟ ਤਰਵੰਜਾ ਹਜ਼ਾਰ।
ਹਾਂਜੀ। ਇਹਦਾ ਤਰਵੰਜਾ। ਤੋਰ ਦੋ ਵੀਰੇ ਨੂੰ ਵੀ। ਲੋ ਭਰਾ ਤਾਜੀ ਸੂਈ ਵੈੜ ਚੈੱਕ ਕਰ ਸਕਦੇ ਭਰਾ।
ਹਾਂਜੀ ਅਨਮੋਲ ਪੂਰੀ ਉਹ ਪਰਲਾ ਸੀ।
ਲਓ ਜੀ, ਕੱਦ ਬੈੱਡ ਤੇ ਲੇਵਾ ਚੈੱਕ ਕਰ ਸਕਦੇ ਭਰਾ। ਲਓ ਜੀ, ਚਾਹੇ ਦੋ ਡੰਗ ਚੋ ਕੇ ਲਈ ਜੀ ਅਗਲਾ।
ਹਾਂਜੀ ਹਾਂਜੀ ਵੀਰੇ, ਆਪਦੀ ਤਸੱਲੀ ਕਰਕੇ ਲੈ ਜਾਵੇ ਬੰਦਾ।
ਠੀਕ ਹੈ ਜੀ। ਲਓ ਭਰਾ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ ਕਹਿੰਦਾ।
ਹਾਂਜੀ।
ਠੀਕ ਹੈ ਜੀ, ਲਿਓ ਮੋੜ ਲਿਓ। ਲਓ ਜੀ।
ਬਾਕੀ ਠੰਡੀਆਂ ਸੀਲ ਬਈ ਦੋਨੇ ਹੀ ਬੈੜਾਂ ਨੇ ਆਪਣੀਆਂ।
ਠੀਕ ਹੈ, ਠੀਕ ਹੈ।
ਆਹ ਦੇਖੋ ਜਿਵੇਂ ਮਰਜ਼ੀ ਹੱਥ ਉੱਤੇ ਫੇਰੇ,
ਲਓ ਭਰਾ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਕੋਈ ਐ ਪਰਵਾਹ ਹੀ ਨਹੀਂ।
ਰੇਟ ਬਾਈ ਨੇ ਦੱਸਤਾ। ਬੰਦ ਵੀਰੇ, ਬੰਦ ਬੰਦ ਬੰਦ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਦਰਾਜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.